ਅੱਜ ਵਰਗੀ ਤਾਂ ਕਦੇ ਨਹੀਂ ਹੋਈ, ਕਿਹੜਾ ਮੱਥੇ ਲੱਗ ਗਿਆ ਕਾਲੇ ਮੂੰਹ ਵਾਲਾ।
ਪਤਾ ਨਹੀਂ ਵੀ,
ਗੱਡੀ ਨੂੰ ਖੜਨ ਤੋਂ ਦਿੰਦੇ ਨਹੀਂਗੇ।
ਨਹੀਂ ਦਿੰਦੇ।
ਪਤਾ ਹੀ ਨਹੀਂ ਲੱਗਿਆ।
ਤੈਨੂੰ ਤਾਂ ਉਹੀ ਨੀ ਪਤਾ, ਮਾਰ ਕੇ ਲਫੇੜਾ ਪੁੱਠਾ ਕਰ ਦੇਣਾ ਮੈਂ।
ਹਾਂ,
ਦੀਪੂ, ਪੰਡਤਾਂ ਦਾ ਨਾਂ ਖਰਾਬ ਕਰਨ ਲੱਗਿਆ ਤੂੰ, ਕੀ ਗੱਲ?
ਆ ਟੈਂਪੂ ਤੇ ਤਾਂ ਨਹੀਂ ਜਾਣਾ? ਸਾਰਾ ਕੁਝ ਹੈਗਾ ਤੇਰੇ ਕੋਲ ਯਾਰ।
ਮੇਰੇ ਕੋਲ ਕੀ ਆ? ਮੇਰੇ ਕੋਲ ਇਹਨੂੰ ਦੇ ਦੇ ਪੈਸੇ ਇਹਨੂੰ।
ਅੰਮਾ
ਬੋਲਦਾ ਨਹੀਂ। ਵੇ ਕੀ ਹੋ ਗਿਆ?
ਉਹ ਯਾਰ ਟਾਇਰ ਪਾਟ ਗਿਆ ਆਪਣਾ ਆਹ।
ਟਾਇਰ ਪੱਟ ਕੇ ਮਾਂ ਨੂੰ ਖਾਣ ਤਾਂ ਦਿੰਦਾ ਨਹੀਂ, 24 ਘੰਟੇ ਤਾਂ ਇਹਦੇ ਦਾਲੇ ਰਹਿਣਾ ਤੂੰ।
ਓਏ
ਹੱਗਣ ਜਾਣਾ ਤਾਂ ਵੀ, ਮੂਤਣ ਜਾਣਾ ਤਾਂ ਵੀ, ਹੁਣ ਟਾਇਰ ਪੱਟਣਾ ਹੀ ਆ ਸੜਕਾਂ ਤੇ, ਇੰਨੀਆਂ ਗਰਮ ਸੜਕਾਂ।
ਪਤਾ ਹੀ ਨਹੀਂ ਲੱਗਿਆ,
ਤੈਨੂੰ ਤਾਂ ਉਹੀ ਨੀ ਪਤਾ, ਮਾਰ ਕੇ ਲਫੇੜਾ ਪੁੱਠਾ ਕਰ ਦੇਣਾ ਮੈਂ। ਤੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਾਸੇ ਦਾ ਵੀ।
ਆਹ ਤਾਂ ਜਮਾ ਹੀ ਗਿਆ ਟਾਇਰ।
ਚੰਗਾ, ਹੁਣ ਇੱਥੇ ਕਢਾਈ ਫਿਰ।
ਹੈ ਹੋਇਆ ਕੌਣ ਨਹੀਂ, ਥਾਪੜਾ ਦੇਤਾ ਤੂੰ ਉਦਣ ਗੱਡੀ ਨੂੰ।
ਕੀ ਲੱਗਦਾ? ਲੱਗੀ ਤੇਰੀ ਉਦਣ ਦਾ ਕੰਮ ਹੋਇਆ।
ਲੈ ਕੀ ਇਹਦੇ ਕੰਮ ਆ, ਇਹਦੇ ਕੰਮ ਆ ਇਹਦੇ।
ਕਦੇ ਮੱਥੇ ਲੱਗਿਆ ਇਹ ਹੈ?
ਗਰਮੀ ਦਾ ਟਾਇਰ ਕੀ ਕਰਗੇ?
ਨਹੀਂ, ਗਰਮੀ ਨਹੀਂ ਸਾਲਾ, ਇੰਨੀ ਦੂਰੋਂ ਦੂਰੋਂ ਬੰਦੇ ਆ ਕੇ ਹੈ ਲੋਹਾ ਬਹੁਤ ਦੂਰੋਂ ਮੈਂ ਕਿਹਾ ਕਮਾਲ ਆ ਇੱਧਰ ਕਮਾਲ ਆ।
ਹਾਂ ਨਹੀਂ, ਉਦਣ ਕਹਿੰਦਾ ਬਹੁਤ ਤਗੜਿਆ। ਆ ਲੈ ਲੈ ਇਹਦੇ ਆ ਖੜਾਤੀ। ਅੱਜ ਵੀ ਇਹਦਾ ਹੀ ਫੋਨ ਆਇਆ, ਅੱਜ ਵੀ ਇਹਦਾ ਹੀ ਫੋਨ ਆਇਆ।
ਓਏ ਮੇਰੀ ਗੱਲ ਸੁਣ ਓਏ।
ਹਾਂ
ਓਏ ਦੀਪੂ, ਪੰਡਤਾਂ ਦਾ ਨਾਂ ਖਰਾਬ ਕਰਨ ਲੱਗਿਆ ਤੂੰ, ਕੀ ਗੱਲ ਹੈ?
ਹਾਂ,
ਭਾਨੀ ਕਿਹੜਾ ਗਵਾਂਢੀ ਮਾਰਦਾ ਓਏ?
ਹੈ ਤੁਸੀਂ ਕੋਈ ਹੋ ਆ ਕੇ ਨਾ, ਤੁਸੀਂ ਕੋਈ ਹੋ।
ਓ ਤੁਸੀਂ ਹੀ ਹੋ, ਓ ਤੁਸੀਂ ਹੀ ਹੋ।
ਮੈਂ ਤੈਨੂੰ ਕਹਿ ਕੇ ਆਪਦੀ ਸਾਲੀ ਦਾ ਰਿਸ਼ਤਾ ਕਰਾਵਾਂ।
ਉਹ ਚੱਕ ਓਏ, ਪੀਤੇ ਨੂੰ ਕਰਾਉਣਾ, ਇਹਨੂੰ ਨਹੀਂ।
ਆ ਲੈ। ਹਾਂ,
ਚਲੋ ਇਹਨੂੰ ਹੀ ਭੇਜ ਦੇਣਾ ਸੀ ਨਾਲ, ਉਹਦਾ ਟਾਈਮ ਲੱਗਣਾ ਹਜੇ। ਮਾੜੀ ਵਾਲੀ ਹੋਈ ਆ ਇਹ ਤਾਂ। ਕੋਈ ਇੱਟ ਜੀ ਕੱਢਤੀ ਸੀ
ਓਹੋ, ਇਹਦਾ ਭੈਣ ਚੋਦ ਹੋਰ ਚੱਕਣਾ ਪੈਣਾ ਤੇ
ਪੀ ਲੈ, ਹੋਰ ਚੱਕਣਾ ਪੈਣਾ।
ਜੈਕ ਦੀ ਲੋੜ ਹੀ ਨਹੀਂ,
ਕਿਉਂ ਫਿਰ ਜੈਕ ਕਿਵੇਂ ਕੱਢਾਂਗੇ ਯਾਰ?
ਕੱਢ ਦੇਣਾ ਜੈਕ ਤਾਂ।
ਚੱਲ ਬਈ ਕਸਿਆ ਗਿਆ ਆ ਤਾਂ ਸ਼ਟਰ ਜੀ ਹੁਣ ਇੱਥੇ ਹੀ। ਪਰ ਨਹੀਂ, ਰੈਮ ਹੈਗਾ ਇਹ ਚ ਹਨਾ?
ਸੱਟ ਜਾ, ਸੱਟ ਜਾ, ਸੱਟ ਜਾ।
ਨਹੀਂ ਨਹੀਂ, ਰੈਮ ਹੈਗਾ, ਰੈਮ ਹੈਗਾ ਹਜੇ ਬਾਹਲਾ ਬਈ। ਸਹੀ ਗੱਲ ਆ, ਤੁਹਾਡਾ ਤਾਂ ਬਈ ਸਿਰਾ ਹੀ ਆ ਓਏ। ਨਹੀਂ ਚੱਲ ਤੇਰਾ ਨਹੀਂ, ਤੁਹਾਡੇ ਉਹਨਾਂ ਦਾ।
ਗੰਗੂਗਾ
ਹਾਂ, ਤੁਹਾਡੇ ਗੰਗੂ ਵਾਲਾ ਕੰਮ ਖਰਾਬ ਕਰ ਗਿਆ, ਥਾਪੜਾ ਹੀ ਇੰਨਾ ਤਗੜਾ ਦਿੱਤਾ। ਆਪਾਂ ਬਾਅਦ ਚ ਉਦਣ ਵੀ ਗਏ ਡਿੱਗਣਾ ਆਪਣੇ ਤੇ ਹਨੇਰੀ ਆ ਚੱਲਦੀ ਸੀ ਉਦਣ ਵੀ।
ਹੈ। ਦਰਖਤ ਬਹੁਤ ਡਿੱਗਿਆ ਉਦਣ ਬਾਈ, ਸਹੁੰ ਲੱਗੇ ਬਾਜੀ ਗਿਆ ਉਦਣ ਤਾਂ ਬੇਬੇ ਦੀ ਉਹਨਾਂ ਦੀਆਂ ਰਾਸਾਂ ਨਹੀਂ ਰੱਖ।
ਹਾਂ, ਉਦਣ ਦਾ ਵਾਹਿਗੁਰੂ ਵਾਹਿਗੁਰੂ ਕਰਦੇ ਗਏ। ਅੱਜ ਫੇਰ ਇਹਦਾ ਫੋਨ ਆਇਆ ਮੈਨੂੰ, ਕਹਿੰਦਾ ਸੱਬੇ ਕੋਲੇ ਜਾਣਾ। ਮੈਂ ਕਿਹਾ ਚੱਲਾਂਗੇ। ਕਰਤਾ ਕੰਮ ਹੈ
ਕੌਣ ਕਹਿੰਦਾ?
ਸਾਨੂੰ ਨਿਕਲ ਗਿਆ
ਦੀਪੂ ਦੇ ਕੰਮ ਆ, ਥਾਪੜਾ ਦੇ ਕੇ ਗਿਆ ਸੀ ਗੱਡੀ ਨੂੰ, ਕਹਿੰਦਾ ਬਹੁਤ ਵਧੀਆ ਚੱਲਦੀ ਆ।
ਨਹੀਂ
ਆ ਟੈਂਪੂ ਤੇ ਤਾਂ ਨਹੀਂ ਜਾਣਾ?
ਹੈ ਉਹ ਗੱਡੀ ਉਹ ਤੋਂ ਸਾਨੂੰ ਨਿਕਲਿਆ ਵਾ।
ਹੋਰ ਨਜ਼ਰ ਤਾਂ ਲੱਗ ਹੀ ਗਈ।
ਸੱਬੇ ਕਿੱਥੇ ਆ ਗਈ? ਸੱਬੇ ਆ ਵੀ।
ਉੱਤੇ ਚੜੇਗਾ ਜੀ।
ਉਹ ਛੱਬਾ ਜਿਹੜਾ ਗਾਉਂਦਾ ਨੀ, ਮੈਂ ਕਰਕੇ ਫਲਾਈ ਆਵਾਂ, ਜਿਹੜਾ ਕਹਿੰਦਾ ਮੈਂ ਕਰਕੇ ਫਲਾਈ ਆਵਾਂ, ਉਹਦੇ ਵਾਲੇ ਤੇ।
ਆਹੋ, ਉਹ ਤਾਂ ਉਹੀ ਨਿਕਲਿਆ, ਇਹਦਾ ਕਿਹੜਾ ਕੁਝ ਲੱਗਣਾ ਫਿਰ। ਗਾਹ ਨੂੰ ਕਰਦੇ। ਦੇਖ ਲਈ
ਇਹਦਾ ਧੰਨਵਾਦ ਸਾਨੂੰ ਦਾ ਵਿਚਾਰੇ ਦਾ ਤੇ ਹੈਪੀ ਦਾ, ਜਿਹੜੇ ਆ ਗਏ।
ਉਹ ਗਾਹ ਨੂੰ ਤੋਰੀ, ਪਿੱਛੇ ਨੂੰ ਨਾ ਤੋੜਨੀ। ਮੈਂ ਤੇਰੇ ਵਰਗਾ ਡਰਾਈਵਰ ਆ।
ਹੈ।
ਹਾਂ,
ਸ਼ਾਨ ਨੂੰ ਕਹਿੰਦਾ ਗਾਹ ਨੂੰ ਨਾ ਤੋ ਗਾਹ ਨੂੰ ਤੋਰੀ, ਮਗਰ ਨੂੰ ਨਾ ਤੋਰੀ। ਮੈਂ ਕਿਹਾ ਮੈਂ ਤੇਰੇ ਵਾਲਾ ਡਰਾਈਵਰ ਆ।
ਉਹ ਪਤਾ ਟਾਇਰ ਕਾਹਤੋਂ ਗਿਆ ਯਾਰ?
ਚੱਲ ਚੱਕ ਦੇ, ਚੱਲ।
ਇਹਦੇ ਨਾਲ ਸਬਜੀ ਉਹ ਤੁਹਾਡੀ ਪੋਣ ਦੀ।
ਲੈ
ਉਹ ਗਾਹ ਨੂੰ ਕਰ ਭਰਾਵਾ, ਆ ਵੀ ਉਹ ਥੋੜਾ ਹੋਰ ਗਾਹ ਨੂੰ ਕਰ, ਟਾਇਰ ਆ ਵੀ ਮਾੜਾ ਹੀ ਆ।
ਜਾ ਭਾਜਾ ਲੈ ਜਾ ਹੁਣ ਉੱਥੇ।
ਉਹ ਖੜ ਜਾ ਹੈ, ਜਾ ਭਰਾ ਲਿਆ ਫਿਰ ਭੱਜ।
ਹਵਾ ਲਿਆਵਾਂ ਭਰਾ ਕੇ ਹਵਾ। ਆ ਕੀ ਚੀਰਾ ਗਿਆ ਮੇਰੇ ਵਾਲਾ ਟੂਲ ਆ।
ਚੱਲ ਸਮਾਨ ਰੱਖ ਲੈ ਵਿੱਚ।
ਓਏ ਤੇਰਾ ਸਮਾਨ ਦੇਖ ਲਈ, ਮੇਰਾ ਤਾਂ ਇੱਕ ਪੱਤੀ ਜੀ ਤੇ ਜੈਕੀ ਆ। ਹੋਰ ਟਾਇਰ ਨਵੇਂ ਪਾਉਣੇ ਪੈਣੇ ਆ, ਤਾਂ ਗਿਆ ਹੀ। ਮਗਰਲਾ ਜੋੜਾ ਨਵਾਂ ਪਵਾਉਣਾ ਪੈਣਾ
ਬਸ ਆ ਤਾਂ ਬਾਹਲਾ ਹੈ ਨਹੀਂ।
ਹੈ। ਚਾੜਦੇ ਆਈ ਫਿਰ। ਅੱਜ ਤਾਂ ਤੂੰ ਨਾਲ ਖੜੀ ਐ, ਕੱਲ ਨੂੰ ਮੈਨੂੰ ਕੱਲੇ ਨੂੰ ਖੱਜਲ ਕਰੂ ਇਹ। ਅੱਜ ਤਾਂ ਸੀਗੇ ਸ਼ਾਨੂ ਹੁਣੀ ਆਪਣੇ ਏਰੀਏ 'ਚ ਹੀ ਪੈਂਚਰ ਹੋਈ ਐ, ਗੱਲ ਕਰ। ਕੱਲ ਨੂੰ ਉਧਰ ਹੋ ਗਈ ਫੇਰ ਕੀ ਕਰਾਂਗੇ? ਕੱਲ ਤੂੰ ਤਾਂ ਉਹ ਸਾਹਮਣੇ ਬਹਿ ਜਾ, ਕਾਹਨੂੰ ਧੁੱਪ 'ਚ ਖੜਨਾ ਮੰਮੀ।
ਹਾਂ,
ਉਹ ਉੱਥੇ ਵਧੀਆ ਬੈਠੀ ਸੀ।
ਇੱਥੇ ਕਿਹੜਾ ਘਰੇ ਹੋਣਾ ਸੀ ਹੁਣ, ਉਹੀ 5 ਵੱਜ ਗਏ, 4:30 ਹੋ ਗਏ ਲਾ।
ਚੱਲ ਕੋਈ ਨਾ, ਤੂੰ ਸ਼ੁਕਰ ਕਰ ਇਹ 4:30 ਕਿਹੜਾ ਸੁੱਟ ਗਿਆ। ਹਾਂ ਕੀ ਤੈਨੂੰ ਤਾਂ ਭਾਈ ਵੀ ਏਸੀ 'ਚ ਰੱਖਿਆ ਹੋਣੀ ਥੱਲੇ ਭਾਇਆ, ਮੇਰੇ ਤਾਂ ਮੁੜਕਾ ਆ ਗਿਆ। ਪਹਿਲੇ ਦਿਨ ਖੜੀ ਐ ਗੱਡੀ ਨੂੰ, ਦੇਖਿਆ ਜੈਕ ਅੱਜ ਲਾਇਆ ਗੱਡੀ ਦੇ, ਜੈਕ ਨੂੰ ਵੀ ਜਗਾੜ ਲੱਗਿਆ ਪਿਆ, ਲੋੜ ਹੀ ਨਹੀਂ ਪਈ ਕਦੇ।
ਹੂੰ, ਆਪੇ ਗੱਡੀ ਆਪਣੇ ਉਹ ਦੂਜਾ ਵੀ ਜੱਕ ਹੈਗਾ ਉਹ ਜਿਹੜਾ ਤਾਂ ਪੂਰਾ ਟਾਇਰ ਚੱਕ ਦਿੰਦਾ।
ਕਿਹੜਾ? ਓਏ ਆਹੀ ਆ ਇਹ,
ਉਹ ਵੀ ਗੱਡੀ 'ਤੇ ਰੱਖਿਆ
ਨਹੀਂ ਨਹੀਂ, ਉਹ ਤਾਂ ਹੋਰ ਆ।
ਹੋਰ ਕੰਪਨੀ ਦਾ ਹੋਊ ਜੈਕ, ਇੱਕ ਹੀ ਹੁੰਦੇ ਆ।
ਪਤਾ ਨਹੀਂ, ਉਹ ਤੇਰੇ ਪਿਓ ਦੀ ਜੀਪ ਦਾ ਸੀ।
ਓਏ ਉਹਦਾ ਬਾਹਲਾ ਪੁਰਾਣਾ। ਇਹ ਕਰ ਹੁਣ ਰੁਪਈਆ ਰੱਖ 20,000 ਤਿਆਰ,
ਲਾਈਟ ਹੈ।
ਅੱਛਾ ਅੱਛਾ, ਹਜੇ ਪੈਨਸ਼ਨ ਤਾਂ ਪਿਆ 10-15 ਦਿਨ।
ਚਾਰੇ ਟਾਇਰ ਪਵਾਉਣੇ ਪੈਣੇ ਆ। ਹਾਂ ਪਏ ਰਹਿਣ ਫਿਰ, ਹੁਣ ਫਿਰ ਜਾਂ ਘਰੇ ਬਹਿਣਾ ਪੈਣਾ ਉਹਨੇ ਦਿਨ।
ਨਹੀਂ ਵੀ ਹਜੇ ਪੈਨਸ਼ਨ ਤਾਂ 10 ਦਿਨ ਪਏ ਆ ਹਜੇ।
ਹਾਂ ਹੋਰ ਕੀ ਆ।
20,000 ਦਾ ਭਾਵੇਂ 30 ਲੈ ਲਈ।
ਓਕੇ ਆ। ਪਤਾ ਕੀ ਹੋ ਗਿਆ, ਤੂੰ ਸਬਜ਼ੀ ਵਾਲੀ ਲਿਆਂਦੀ ਅੱਜ, ਸਬਜ਼ੀ ਵਾਲੀ ਲੱਦ ਲਈ, ਉਹਦੇ ਨਾਲ ਭਾਰ ਵੱਧ ਗਿਆ ਤਾਂ ਪੈਂਚ।
ਵੇ ਜਾ ਬਸ ਕਰ, ਨਜ਼ਰ ਲਾਤੀ, ਨਜ਼ਰ ਨਾ ਲਾ।
ਧੰਨਵਾਦ ਤੁਹਾਡਾ।
ਚਲੋ ਵੀ ਚਲੋ ਹੁਣ ਆਪਾਂ ਪੈਂਚਰ ਵਾਲੇ ਟਾਇਰ ਪੈਂਚਰ ਵਾਲੇ ਨਹੀਂ ਹੈਗੇ ਹੈ ਹੁਣ ਆਪਾਂ।
ਹਾਂ ਖਾਈਏ ਪੀਏ ਕੋ
ਨਾ ਨਾ, ਖਾਣਾ ਪੀਣਾ ਕੇ ਜਾਓ ਘਰੇ, ਬਸ ਆ ਗਿਆ ਮੈਂ 5 ਵਜੇ ਡਿਊਟੀ ਖਤਮ ਹੋ ਜਾਣੀ।
ਬਸ ਆ ਜਾ ਕਰ। ਕਾਹਨੂੰ ਜੂਸ ਜਾਸ ਪੀ ਕੇ ਆਈਏ ਇੱਥੋਂ।
ਨਾ ਨਾ, ਉੱਠ ਗਿਆ ਸਰ।
ਚੱਲ ਠੀਕ ਆ, ਫਿਰ ਮਿਲਦੇ ਆ ਥੜੇ। ਚੱਲ
ਅੱਜ ਵਰਗੀ ਤਾਂ ਕਦੇ ਨਹੀਂ ਹੋਈ, ਅੱਜ ਵਰਗੀ ਤਾਂ ਕਦੇ ਨਹੀਂ ਹੋਈ।
ਹੈਂ,
ਕਿਹੜਾ ਮੱਥੇ ਲੱਗ ਗਿਆ ਕਾਲੇ ਮੂੰਹ ਵਾਲਾ, ਜਿਹਨੇ ਗੱਡੀ ਰਾਹ 'ਚ ਖੜ ਗਈ, ਕਦੇ ਨਹੀਂ ਖੜੀ ਸੀ।
ਪਤਾ ਨਹੀਂ ਵੀ, ਪਤਾ
ਇੰਨਾ ਵਾਰ ਇੰਨਾ ਟਾਈਮ
ਆਏ ਨਹੀਂ ਪਤਾ ਵੀ ਕਾਲੇ ਮੂੰਹ ਵਾਲਾ ਸੀ ਕਿ ਚਿੱਟੇ ਮੂੰਹ ਵਾਲਾ ਸੀ।
ਕੀ ਪਤਾ ਹੁਣ ਕਿਹੜਾ ਮੱਥੇ ਲੱਗਿਆ ਤੇਰੇ।
ਆਏ ਚੱਲ ਕੋਈ ਨਾ, ਹੁਣ ਤਾਂ ਧੱਫੜ ਵੱਡਾ ਪੈ ਗਿਆ ਟਾਇਰਾਂ ਵਾਲਾ।
ਹੁਣ ਤਾਂ ਹੋਰ ਕੀ ਆ।
ਪੈਸੇ ਦਈ ਹੁਣ ਮੈਨੂੰ ਕਢਾ ਕੇ। ਵਾਲੀ ਮਾਰੀ ਹੋਈ ਉਹ ਗਰਮੀ ਜੀ, ਅਜੇ ਤਾਂ ਪਤਾ ਹੀ ਨਹੀਂ ਲੱਗਣਾ। ਤੂੰ ਤਾਂ ਕਹਿੰਦੀ ਸੀ ਪਤਾ ਹੀ ਨਹੀਂ ਕੁਛ ਨਹੀਂ ਹੋਇਆ।
ਮੈਨੂੰ ਤਾਂ ਪਤਾ ਨਹੀਂ ਲੱਗਾ ਤਾਂ ਐਵੇਂ ਕਹਦਾ।
ਮੈਂ ਵੀ ਗਿਆ, ਮੈਂ ਕਿਹਾ ਗੱਡੀ ਦਾ ਖਲਟ ਖਲਟ ਕਰਨ ਲੱਗ ਗਈ, ਕੁਛ ਹੋਇਆ। ਹੁਣ ਘਰੇ ਜਾ ਕੇ ਡੈਡੀ ਨੂੰ ਨਾ ਦੱਸ ਦੀ, ਉਹ ਬਾਲੀਆਂ ਗਾਲਾਂ ਕੱਢੂ। ਉਹਨੇ ਕਹਿਣਾ ਖਾਣ ਨਹੀਂ ਦਿੰਦਾ ਮਾਂ ਨੂੰ ਜਮਾਂ ਹੀ, ਤੋਰੀ ਰੱਖਦਾ ਵਾਂ ਵਧ ਗਿਆ।
ਚੋਰ ਹਾਂ,
ਉਹ ਨਾ ਦੱਸਦੀ ਹੁਣ।
ਗਰਮੀ ਵੱਧ ਪੈਂਦੀ ਆ, ਸੜਕਾਂ ਮੱਚੀਆਂ ਪਈਆਂ।
ਹੋਰ ਤਾਂ ਹੀ ਤਾਂ ਕਹਿੰਦਾ ਹੁੰਦਾ ਜਾਇਆ ਨਾ ਕਰ।
ਹਾਂ, ਤੈਨੂੰ ਕਹਿੰਦੀ ਆ ਮੈਂ ਵੀ ਜਾਇਆ ਨਾ ਕਰ, ਤੂੰ ਹੀ ਤੁਰ ਜਾਣਾ। 5 ਮਿੰਟ ਤਾਂ ਇਹਨੂੰ ਸਾਹ ਨਹੀਂ ਲੈਣ ਦਿੰਦਾਗਾ।
ਚੱਲ ਬਸ ਹੁਣ ਇਹਦੇ ਕੰਨੀ ਨਾ ਦੇਖ, ਆਪਾਂ ਪਿੰਡ ਨੂੰ ਚੱਲਦੇ, ਲੇਟ ਬਹੁਤ ਆ। ਜੂਸ ਕੱਲ ਨੂੰ ਪਰਸੋਂ ਨੂੰ ਪੀ ਕੇ ਜਾਵਾਂਗੇ ਹੁਣ।
ਨਹੀਂ, ਹੁਣ ਤਾਂ ਕੀ ਪੀਣਾ, ਹੁਣ ਤਾਂ ਚਾਹ ਬਣਾਵਾਂਗੇ।
ਆ ਚਾਹ ਨਾ ਹੋਰ, ਗਰਮੀ ਇੰਨੀ ਆ ਯਾਰ, ਚਾਹ ਚੂ ਨਹੀਂ ਬਣਾਉਣੀ ਹੈਗੀ। ਅੰਬਾਂ ਦਾ ਜੂਸ ਬਣਾਉਣੇ ਚੱਲ ਕੇ। ਪਹਿਲਾਂ ਉਹਦਾ ਜਲੂਸ ਨਿਕਲ ਗਿਆ, ਹੁਣ ਅੰਬਾਂ ਦਾ ਜੂਸ ਵੀ ਆ ਗਿਆ। ਜਦੋਂ ਟਾਇਰ ਕਰਦਾ ਜੀ ਇੱਥੇ ਜੈਕ ਵੱਜ ਕੇ ਮੈਂ ਗੋਡਾ ਥੱਲੇ ਲਾ ਕੇ ਚਿੱਤੜ ਲਾ ਕੇ ਸੜਕ ਨਾ ਮੇਰੇ ਦਾ ਚਿੱਤੜ ਮੱਚ ਗਈ, ਇੰਨੀ ਤੱਤੀ ਸੜਕ। ਮੈਂ ਕਿਹਾ ਹਾ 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 ਹਾ।
ਤੈਨੂੰ ਮੈਂ ਕਹਿੰਦੀ ਹਾਂ ਰੋੜ ਕੇ ਜਾਂ ਸ਼ਾਮੇ ਲੈ ਚੱਲ।
ਆਈ ਰੋਡ ਕੇ ਦਾ ਉਹ ਵੀ ਖਰਾਬ ਹੋ ਜਾਣਾ ਸੀਗਾ, ਲਾਏ ਵੀਲ ਉਹ ਚਿੱਬ ਪੈ ਜਾਣਾ ਸੀ ਵਿੱਚ ਉਹਦੇ, ਉਹਨੇ ਦਾ ਹੀ ਫਿਰ ਉਹ ਪੈਣਾ ਸੀ। ਤਾਂ ਹੀ ਤਾਂ ਮੈਂ ਕਿਹਾ ਹੁਣ ਜਿੱਥੇ ਖੜ ਗਈ ਤਾਂ ਬਾਸ ਖੜਾ ਦੇ ਯਾਰ, ਹੁਣ ਨਾ ਇਹਨੂੰ ਛੇੜ।
ਆ ਇਹਨੂੰ ਲੈ।
ਆ ਦੇਖ ਲੈ ਹੈ, ਪਹਿਲਾਂ ਦਰਖਤ ਲਾ ਤੇ ਆ ਦੇ ਹੁਣ ਮਚਾ ਤੇ।
ਹਾਂ, ਹੁਣ ਮਚਾ ਦਿਓ, ਹੁਣ ਮਚਾਉਂਦੇ ਆ। ਲੈ ਦੱਸ, ਇਹ ਮਾੜਾ ਕੰਮ ਹੀ ਆ, ਲਾਵੋ ਇਹਨੂੰ।
ਆਹ ਤਾਂ ਗਲਤ ਗੱਲ ਆ। ਤੁਸੀਂ ਚਲੋ ਅੱਗ ਲਾਤੀ ਉੱਥੇ ਖੜ ਜਾਓ ਯਾਰ 10 ਮਿੰਟ ਲੈ, ਜੇ ਅੱਗ ਟੱਪ ਕੇ ਇੱਧਰ ਆ ਜੇ।
ਆ ਹੀ ਜਾਣੀ ਆ। ਲੈ ਜੋ ਵਿੱਚ ਕੁਛ ਵੀ ਨੀ।
ਸਾਰੇ ਦਰਖਤ ਮਚਾ ਦਿੰਦੇ ਆ ਇਹਨਾਂ, ਐਡੇ ਐਡੇ ਵੱਡੇ ਵੱਡੇ ਮਚਾ ਦਿੰਦੇ ਆ ਬਾਅਦ ਚੋਂ।
ਮੱਚ ਜਾਂਦੇ ਆ ਹੁਣ ਸਾਰੇ, ਬੇਰੀਆਂ ਬੂਰੀਆਂ ਸਭ ਮੱਚ ਗਈਆਂ।
ਉਹੀ ਤਾਂ ਗੱਲ ਆ, ਬੀਲੀਆਂ ਟਾਹਲੀਆਂ ਸੀਗੀਆਂ ਖੜੀਆਂ ਵਿੱਚ, ਸਾਰੀਆਂ ਮੱਚ ਗਈਆਂ। ਤੇ ਨੁਕਸਾਨ ਹੀ ਹੋਈ ਇਹਦਾ ਮਾਮਾ। ਪਹਿਲਾਂ ਕੱਲ ਟਾਇਰ ਪਾਟ ਗਿਆ ਗੱਡੀ ਦਾ, ਅੱਜ ਸ਼ੀਸ਼ਾ ਤੜ ਗਿਆ। ਗਰੋਹ ਚੱਲਦਾ ਲੱਗਦਾ ਇਹ ਤੇ।
ਕੋਈ ਭੁੱਲ ਨੇ ਦੇਵੀ ਦੇਵਤੇ ਨੂੰ ਗਾਲਾਂ ਕੱਢੀਆਂ ਹੋਣ।
ਨਹੀਂ ਨਹੀਂ, ਨਿਗਾਹ 'ਚ ਵਾਹਲੀ ਚੜ ਗਈ ਅਸਲ ਮੈਂ। ਹਾਂ ਲੈ ਲੈਂਦੀ ਆ ਲੋਕਾਂ ਦੀ, ਉਹਦੇ ਕਹਿਣ ਤੋਂ ਉਹ ਗੱਲ ਹੋਈ ਵੀ ਆ। ਅੰਕਲ ਜੀ ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੈ ਤਾਂ? ਵਧੀਆ ਵਧੀਆ। ਇਹਦਾ ਘਰੀ ਨਹੀਂ ਖੜਦੇ, ਗੱਡੀ ਨਹੀਂ ਰੋਕਦੇ।
ਗੱਡੀ ਨਹੀਂ ਰੋਕਦੇ।
ਗੱਡੀ ਦਾ ਸਹੀ ਗੱਲ ਆ, ਕਹਿੰਦੇ ਪੱਥਰ ਪਾੜ ਦਿੰਦੇ ਨਿਗਾਹ ਤਾਂ ਕਈਆਂ ਦੀ। ਦੋ ਦਿਨਾਂ ਚ ਦੋ 16,000 ਦਾ ਕੱਲ ਹੋ ਗਿਆ, 4-5 ਹਜ਼ਾਰ ਦਾ ਅੱਜ ਹੋ ਗਿਆ।
16,000 ਦਾ ਕੱਲ ਨੁਕਸਾਨ।
ਮੈਂ ਕਹਿੰਦਾ ਆਈਂ ਲੈ ਚੱਲਦੇ ਆ ਓਏ, ਹੁਣ ਨਾਲੇ ਗਰਮੀ ਬਹੁਤ ਆ, ਏਸੀ ਦੀ ਲੋੜ ਹੀ ਨਹੀਂ ਪੈਣੀ, ਸਿੱਧੀ ਫਰਨ ਫਰਨ ਹਵਾ ਆਊ ਵਿੱਚ ਦੀ। ਚਲੋ ਬਾਈ, ਅੱਛਾ ਲਾਈਨ ਦੇ ਨਾਲ ਲਾਈਨ ਮਿਲਾ ਦੇਣੀ ਆ। ਇਹ ਚੱਕ ਪੂਰਾ ਫਿੱਟ ਬਹਾ ਦਿਓ ਬਾਈ ਕਰਾਂ, ਪਾਣੀ ਨਾ ਲੀਕ ਹੋ ਜੇ ਕਿਤੇ। ਅੱਗੇ ਹੀ ਕਈ ਬੰਦੇ ਲੀਕ ਹੋਏ ਫਿਰਦੇ ਆ, ਪਾਣੀ ਨਾ ਲੀਕ ਕਰਦੀ ਹੁਣ ਮੇਰਾ ਵੀਰ ਬਣ ਕੇ।
ਤੂੰ ਨਿਖਰੇ ਦਿਖਰੇ ਕਿੱਧਰ ਨੂੰ ਜਾਨਾ? ਦਾਗ ਤਾਂ ਕਿੱਡਾ ਪਿਆ ਵੇ ਮੂਹਰੇ ਤੇਰੇ।
ਓਏ ਕਾਹਦਾ ਪੈ ਗਿਆ ਦਾਗ? ਮੈਂ ਤਾਂ ਮੋਗੇ ਨੂੰ ਚੱਲਿਆ ਯਾਰ,
ਕਿਉਂ, ਮੋਗੇ ਨੂੰ ਕੀ ਲੈਣ ਜਾਣਾ?
ਗੱਡੀ ਦੇ ਟਾਇਰ ਪਵਾ ਕੇ ਲਿਆਉਣੇ ਆ। ਲਿਆ ਮੈਨੂੰ ਪੈਸੇ ਦੇ, ਡੈਡੀ ਸੁੱਤਾ ਪਿਆ।
ਲੈ, ਪੈਸੇ ਕਿੱਥੋਂ? ਸੁੱਤਾ ਪਿਆ ਰਹੇ ਫਿਰ ਡੈਡੀ ਸੁੱਤਾ ਪਿਆ ਤਾਂ ਮੈਂ ਕੀ ਕਰਾਂ?
ਲੈ ਉੱਠ ਖੜਿਆ ਫੇਰ ਬੋਲੂ।
ਪੈਸੇ ਕਿੱਥੋਂ ਦੇਵਾਂ? ਲਾ ਬੋਲੀ ਜਾਵੇ ਫਿਰ, ਉਹਨੂੰ ਤਾਂ ਬੋਲਣਾ ਹੀ ਆ ਵੀ ਜਦੋਂ ਉਹਨੂੰ ਤੂੰ ਉਹਨੂੰ ਖੜਨ ਤਾਂ ਦਿੰਦਾ ਨਹੀਂ ਕਿਤੇ, ਕਿਸੇ ਵੇਲੇ ਵੀ ਖੜ ਜੇ ਮਿੰਟ।
ਕੋਈ ਨਾ
ਵਧੀਆ ਹੁਣ ਦੋ ਦਿਨ ਆਰਾਮ ਲੈ ਲਿਆ ਉਹਨੇ ਵਿਚਾਰੀ ਨੇ, ਸਾਹ ਲੈ ਲਿਆ ਉਹਨੇ। ਹੁਣ ਮੇਰੇ ਕੋਲ ਹੈ ਨਹੀਂ ਪੈਸੇ ਪੂਸੇ ਅਜੇ, ਹਜੇ ਤਾਂ 1 ਤਰੀਕ ਨੂੰ ਮਿਲਣੇ ਆ, 2 ਨੂੰ।
ਲਿਆ ਹੌਲੀ ਕੁ ਦਿਨ।
ਨਾ, 1 ਤਰੀਕ ਨੂੰ ਮਿਲਣਗੇ ਹਜੇ। ਪੈਸੇ ਹਜੇ ਪੈਨਸ਼ਨ ਆ ਗਈ ਸਾਡੀ, ਹਜੇ ਤਾਂ ਪੈਨਸ਼ਨ ਵੀ ਨਹੀਂ ਆਏਗੀ।
ਸਾਰਾ ਕੁਛ ਹੈਗਾ ਤੇਰੇ ਕੋਲੇ, ਲਿਆ।
ਮੇਰੇ ਕੋਲ ਕੀ ਆ ਮੇਰੇ ਕੋਲ?
ਮੈਂ ਵੀ ਕਰੀ ਜਾਂਦੀ ਆ।
ਹੈਂ, ਮਾਰੀ ਕਰੀ ਜਾਂਦੀ ਆ, ਨਾ ਨਾ ਕਰੀ ਜਾਂਦੀ ਆ। ਹੈ ਨਹੀਂ, ਹੈ ਨਹੀਂ, ਹੈ ਨਹੀਂ।
ਲਿਆ ਫੇਰ ਕੱਲ ਨੂੰ ਬਿੰਦਰ ਕੋਲੇ ਵੀ ਜਾਣਾ ਆਪਾਂ।
ਚੱਲ ਕੋਈ ਨਾ, ਖਰਾਬ ਆ ਤੇ ਕੱਲ੍ਹ ਲੈ ਕੇ ਹੀ ਗਏ ਸੀ
ਕੰਪਰੈਸਰ ਖਰਾਬ ਆ, ਉਹ ਕੱਲ ਹੀ ਖਰਾਬ ਹੋਇਆ।
ਨਾ, ਫਿਰ ਮੇਰੇ ਕੋਲ ਹੈ ਨਹੀਂ ਹਜੇ।
ਜਾ ਫਿਰ ਬਿੰਦਰ ਕੋਲੇ ਚੱਲਾਂਗੇ।
ਨਹੀਂ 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 ਨਹੀਂ, ਮੈਂ ਬੱਸ ਤੇ ਜਾ ਵੜੂੰ।
ਬੱਸ ਤੇ ਜਾਏਗੀ? ਬੱਸ ਤੇ, ਬੱਸ ਤੇ ਜਾਏਗੀ?
ਹਾਂ ਹਾਂ, ਮੈਂ ਚਲੀ ਜਾਊਂ, ਮੈਂ ਚਲੀ ਜਾਊਂ, ਮੈਂ ਫਿਰ ਰਾਤ ਰਹਿ ਕੇ ਆਊਂ।
ਦੇਖ ਲਾ, ਦੇਖ ਲਾ, ਤੂੰ ਜਾਣਾ ਨਹੀਂ, ਜਾਣਾ ਨਹੀਂ ਤੂੰ ਬੱਸ ਤੇ।
ਮੈਂ ਜਾ ਵੜੂੰ, ਮੈਨੂੰ ਕੀ ਹੋਇਆ ਵਿਆ ਬੱਸ ਤੇ ਜਾਣ ਨੂੰ।
ਚੱਲ ਲਿਆ ਦੇ।
ਨਹੀਂ ਨਹੀਂ, ਮੇਰੇ ਕੋਲ ਕੋਈ ਪੈਸਾ ਪੂਸਾ ਹਜੇ ਹੈ ਨਹੀਂ ਗਾ। ਹਜੇ ਤਾਂ 2 ਤਰੀਕ, 1 2 3 ਤਰੀਕ ਨੂੰ ਪੈਨਸ਼ਨ ਆਉਣੀ ਆ।
ਓਏ ਇੱਕ ਦੋ ਦੋ ਮੈਨੂੰ ਪਤਾ ਹੀ ਆ ਸਾਰਾ ਤੇਰੇ ਕੋਲੇ। ਚੱਲ ਆਇਆ ਬਾਹਰ, ਮੈਨੂੰ ਪਤਾ ਕਿੱਥੇ ਪਏ ਆ ਤੇਰੇ,
ਕਿੱਥੇ ਪਏ ਆ?
ਮੈਨੂੰ ਪਤਾ ਕਿੱਥੇ ਪਏ ਆ ਤੇਰੇ ਪੈਸੇ।
ਪਰ ਮਲਾ ਰੱਖੇ ਵੇ ਆ ਮੇਰੇ ਤਾਂ ਨੋਟ ਗਿਣ ਗਿਣ ਜਿਹੜੇ ਲਿਆ ਕੇ ਤੁਸੀਂ ਫੜਾਏ ਆ।
ਚਲੋ ਚੱਲ ਪਤਾ ਦੇ, ਚੱਲ
ਨਾ, ਜਿਹੜੇ ਫੜਾਏ ਆ ਮੈਂ ਤੁਹਾਨੂੰ ਨੋਟ ਮੈਂ।
ਦੇ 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 ਦੇ
ਨਾ, ਹੈ ਨਹੀਂ ਮੇਰੇ ਕੋਲੇ ਕੋਈ ਪੈਸਾ ਨਹੀਂ ਗਾ। ਬੋਲੀ ਜਾਂ ਨਹੀਂ, ਮੈਂ ਦੇ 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 ਮੈਂ ਕਿੱਥੋਂ ਦੇਵਾਂ? ਹਜੇ ਤਾਂ 2 ਤਰੀਕ ਨੂੰ ਆਉਣਗੇ ਉਹਨਾਂ ਨੂੰ।
ਦੇ ਦੇ। ਦੋ ਨੂੰ ਤਾਂ ਦੂਜੇ ਵੀ ਦੋ ਟਾਇਰ ਪਾਟ ਜਿਹੜੇ ਉਦੋਂ ਨੂੰ।
ਲਾ ਪਾਟ ਜਾਣੇ, ਪਾਟ ਦੇਂਗਾ ਬਸ, ਉਹਨਾਂ ਨੂੰ ਧੁੱਪੇ ਫੇਰ ਫੇਰ ਮਚਾ ਦੀ ਉਹਨੂੰ, ਉਹਨਾਂ ਨੂੰ ਵੀ।
ਨਹੀਂ ਨਾ ਮੈਂ ਚੱਲ ਆ ਦੇ
ਨਹੀਂ ਨਹੀਂ, ਹੈ ਨਹੀਂ ਕੋਈ ਪੈਸਾ ਨਹੀਂ ਮੇਰੇ ਕੋਲੇ ਤਾਂ, ਮੈਂ ਤੈਨੂੰ ਦੱਸਤੀ ਗੱਲ।
ਪੱਕਾ ਲੈ ਕੇ ਜਿੱਥੇ ਕਹੇਂਗੇ ਉੱਥੇ ਲੈ ਕੇ ਜਾਇਆ ਕਰੋ।
ਨਾ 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 ਨਾ, ਮੈਂ ਉਹ ਤਾਂ ਫੇਰ ਵੀ ਲਈ ਜਾਣਾ, ਕੋਈ ਗੱਲ ਨਹੀਂ।
ਦੇ ਦੇ, ਐਂ ਕਾਹਤੋਂ ਕਰਦੀ?
ਨਾ ਨਾ, ਇਹੋ ਜਿਹੇ ਨੇ ਆਦੇ ਪਿਓ ਨੂੰ ਵਡਿਆਲਾ ਜਾ ਕੇ।
ਉਹ ਪਿਆ ਵਾ, ਉਹਨੂੰ ਤਾਂ ਦੱਸਣਾ ਨਹੀਂ ਉਹਦਾ ਬੋਲੂ।
ਨਾ ਉਹਨੂੰ ਵਡਿਆਲਾ ਜਾ ਕੇ, ਉਹ ਵਡਿਆਲਾ ਆ ਵੇਖ ਲੈ ਕੀ ਕਰੀ ਜਾਂਦਾ
ਦੇ ਉੱਤਾ ਕਾਲਾ ਕੁੱਤੂ
ਆ, ਵੇਖ ਲੈ ਕੀ ਕਰਦਾ, ਬੋਲਦੇ ਨਹੀਂ।
ਆ ਜਾ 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 ਆ ਕਾਲੀ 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 ਕਰਦਾ।
ਹੈਲੋ ਹੈਲੋ,
ਚੱਲ ਲਿਆ ਦੇ ਉੱਠ ਕੇ।
ਚੱਲ ਮੈਂ ਨਹੀਂ, ਮੈਂ ਆ ਦੇਖ ਲੈ ਕੀ ਕਰਦਾ ਇਹ।
ਲੈ ਅੜਦੀ ਨਹੀਂ ਹੁੰਦੀ ਪਰ ਆ ਜਾ ਆ ਜਾ।
ਨਹੀਂ ਨਹੀਂ, ਮੈਂ ਨਹੀਂ ਕੀ, ਮੈਂ ਨਹੀਂ। ਆ ਵੇਖ ਲੈ, ਹਟਦਾ ਨਹੀਂ ਗਾ ਹੁਣ। ਹੂੰ ਹੂੰ
ਬੱਚਾ ਤੂੰ ਵੀ ਬਾਹਲੀ ਨਾਲ ਹੀ ਤੂੰ ਬਹਿ ਕੇ ਜਾਨੀ ਹੁੰਨੀ ਆ, ਫਿਰ ਦੇਖ ਲਾ ਐ ਕਰਦੀ ਆ ਹੁਣ।
ਫਿਰ ਬਹਿਣਾ ਤਾਂ ਹੈਗਾ ਹੀ ਆ। ਹਾਂ, ਬਹਿਣਾ ਨਹੀਂ ਗਾ ਫਿਰ।
ਆਹੋ ਲੈ ਹੁਣ ਐ ਕਰਦੀ ਆ ਮਿੰਟੋ ਮਿੰਟੀ।
ਨਾ ਕਰਦੀ ਨਾ ਨਾ ਕਰਦੀ ਆ ਇਹ ਨਿੱਤ ਦਾ ਮੰਗਤ ਹੀ ਆ।
ਚੱਲ ਲਿਆ ਪੈਸੇ ਦੇ।
ਚੱਲ ਮੇਰੇ ਕੋਲ ਕੀ ਆ ਜੂਮਾ ਨਾ ਪਤਾ ਮੈਨੂੰ ਫੜਾਏ ਸੀ ਗਣ ਕੇ ਤੂੰ ਵਿਆਹ ਰੱਖ ਲਾ।
ਨੂੰ ਪਤਾ, ਮੈਨੂੰ ਥੋੜਾ ਪਤਾ। ਦੇ ਦੇ, ਚੱਲ ਦੇ ਦੇ।
ਨਾ, ਹੈ ਨਹੀਂ ਹਜੇ ਮੇਰੇ ਕੋਲ, 2 ਤਰੀਕ ਨੂੰ ਪਵਾ ਲਈ।
ਦੋ ਨੂੰ ਨਹੀਂ, ਦੋ ਨੂੰ ਤਾਂ ਤੈਨੂੰ ਦੱਸੀ ਜਾਂਦਾ, ਬਾਕੀ ਖੜੀ ਇੰਨੇ ਦਿਨ ਮੈਂ ਕਿੱਥੇ ਖੜੂ?
ਹਜੇ ਨਹੀਂ, 2 ਨੂੰ। ਆ ਇਹਨੂੰ ਦੇ ਦੇ ਪੈਸੇ ਇਹਨੂੰ, ਬੋਲਦਾ ਨਹੀਂ।
100 ਕੰਮ ਆ।
ਆਹ ਇਹਨੂੰ ਪੈਸੇ ਦੇ ਦੇ।
ਉਠਾ ਉਹਨੂੰ।
ਉੱਠ ਪਤਾ ਨਹੀਂ, ਸਾਡਾ ਸੁਣੀ ਜਾਂਦਾ ਉਹ। ਆਨ ਪੈਸੇ ਦੇ ਦੇ।
ਲੈ।
ਆਨ ਪੈਸੇ ਦੇ ਦੇ।
ਪੈਸੇ ਤੇਰੇ ਕੋਲ ਹੀ ਆ।
ਹਾਂ ਲੈ।
ਹਾਂ, ਮੁੰਡੇ ਸਾਰੇ ਮੇਰੇ ਮਗਰ ਪਏ ਵੇ ਲੈ।
ਸਹੀ ਗੱਲ ਆ ਫਿਰ ਉਦੋਂ ਤਾਂ।
ਤੂੰ ਕਹ ਪੈਨਸ਼ਨ ਤਾਂ ਆਈ ਨਹੀਂ।
ਉਦੋਂ ਤਾਂ ਮੂਹਰੇ ਬਹਿ ਗਈ ਸੀਗੀ ਹੋ ਕੇ।
ਫਿਰ ਉਹਦੇ ਆਉਣੇ ਮੇਰੇ ਕੋਲ।
ਹਾਂ।
ਫਿਰ ਉਹਦੇ ਹੀ ਆਉਣੇ ਮੇਰੇ ਕੋਲ, ਹੋਰ ਕਿਹਦੇ ਆਉਣੇ ਆ?
ਉਦੋਂ ਤਾਂ ਮੂਹਰੇ ਹੋ ਕੇ ਬਹਿ ਗਈ ਸੀਗੀ, ਹੁਣ ਪੰਪ ਲਾਈ ਜਾਂਦੀ ਆ।
ਪੰਪ ਲਾਈ ਜਾਂਦੀ ਆ, ਟਾਇਰ ਪਾੜ ਕੇ ਉਸ ਵਿਚਾਲੇ ਖੜ ਗਿਆ ਬੱਸੀਆਂ ਦੇ। ਬੱਸੀਆਂ ਤੋਂ ਮਗਰ।
ਕਦੋਂ?
ਜਦੋਂ ਆਏ ਆ ਲੁਧਿਆਣੇ।
ਤੇ ਇਹਨੇ ਆਪਦਾ ਪਾੜ ਲਿਆ।
ਧੁੱਪੇ ਮੱਚਦੀ ਆ, ਸੜਕ ਨਹੀਂ ਮੱਚਦੀ।
ਗੱਡੀ ਨੂੰ ਖੜਨ ਤੋਂ ਦਿੰਦੇ ਨਹੀਂਗੇ।
ਨਹੀਂ ਦਿੰਦੇ। ਨਹੀਂ ਦਿੰਦੇ।
ਰੋਜ਼ ਰੋਜ਼ ਚੱਲ ਕਦੇ ਕਿੱਧਰ ਨੂੰ, ਕਦੇ ਕਿੱਧਰ ਨੂੰ।
ਹੁਣ ਰਿਸ਼ਤੇਦਾਰੀਆਂ 'ਚ ਤਾਂ ਜਾਣਾ ਹੀ ਆ।
ਤੇ ਫਿਰ ਤੂੰ ਵੀ ਨਾਲ ਹੀ ਹੁੰਦੀ ਆ।
ਬਿਨਾਂ ਰਿਸ਼ਤੇਦਾਰੀ ਤੋਂ ਇਹ ਭੱਜਿਆ ਫਿਰਦਾ ਰਹਿੰਦਾ ਮੌਜੇ ਲਾਈ।
ਨਹੀਂ।
ਉਹ ਕਿਵੇਂ ਜਾਂਦੇ? ਉਹ ਜਾਣੂ ਨਾ।
ਓਏ ਉਹ ਨਾ।
ਮੇਥੋਂ ਤਾਂ ਨਹੀਂ ਜਰਿਆ ਜਾਂਦਾ ਗਾ। ਹਾਂ।
ਨਾ ਦੇ ਹੁਣ ਇਹਨੂੰ ਕਹਿਦਾ ਵੀ ਮੋਟਰਾਂ ਤੇ ਜਾ ਵੜਾ, ਕਹਿੰਦਾ ਨਾ, ਮੈਥੋਂ ਤਾਂ ਬੈਠਿਆ ਨਹੀਂ ਜਾਂਦਾ ਲੱਤਾਂ ਕਰਕੇ, ਲੱਤਾਂ ਸੌਂ ਜਾਂਦੀਆਂ ਵਾ।
ਆਹੋ, ਗੱਲ ਚੱਲ।
ਨਾਲ ਹੀ ਤੂੰ ਹੁੰਨੀ, ਮੈਂ ਕਿਹੜਾ ਕੱਲਾ ਜਾਂਦਾ ਵਾ।
ਨਹੀਂ।
ਦੋਨੇ ਜਾਣੇ ਜਾਂਦੇ ਆ।
ਹਾਂ, ਦੇ ਪੈਸੇ।
ਹੁਣ ਕਿ ਹੁਣ ਹੀ ਦੋਏ ਜਾਏ, ਅੱਗੇ ਤਾਂ ਕੱਲਾ ਹੀ ਜਾਂਦਾ।
ਚੱਲ ਫਿਰ ਕੋਈ ਨਾ।
ਜਿੱਧਰ ਨੂੰ ਜਾਂਦਾ। ਮੈਂ ਹੁਣ ਹੀ ਦੋਵੇਂ, ਇੱਕ ਦਿਨ ਉਦੋਂ ਲੁਧਿਆਣੇ ਗਈ ਆ, ਇੱਕ ਦਿਨ ਉਦੋਂ ਸਹੌਲੀ ਗਈ ਆ।
ਆਹੋ, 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 ਜਿੱਥੇ ਕੁੜੀਆਂ ਕੋਲੇ ਵੀ ਲੈ ਕੇ ਹੀ ਜਾਂਦਾ ਵਾ, ਉਹ ਬਹਿ ਜਾਂਦੀ ਆ। ਨਾਨਕੇ ਲੈ ਕੇ ਗਿਆ।
ਕੁੜੀ ਕੋਲੇ ਤਾਂ ਗਿਆ।
ਬੰਦ ਕਰੀ ਯਾਰ, ਆਪਾਂ ਇਹਨਾਂ ਕੋਈ।
ਆਹ ਕੀ ਚਲਾ ਲਿਆ ਇਹਦਾ, ਗੇਮਾਂ ਖੇਡਦਾ ਰਹਿੰਦਾ ਲੈ ਡੈਡੀ ਦਾ ਫੋਨ ਤੇ।
ਕੋਈ ਬੰਦ ਕਰ ਦੇ।
ਦਾ ਟਰੈਕਟਰ ਲਾਈ ਫਿਰਦਾ, ਪਤਾ ਨਹੀਂ ਕਿੱਥੋਂ ਲਾਹ ਲਿਆ ਇਹਨੇ।
ਇਹਨੂੰ ਤਾਂ ਹਟਦਾ ਨਹੀਂ, ਫੋਨ ਨਾ ਹੱਥ ਲਾਇਆ ਕਰ।
ਆਹ ਤੇ ਬੰਦ ਕਰ ਦੇ।
ਲੈ। ਹੁਣ ਫੇਰ ਆ ਜਾਣਾ ਨੇ।
ਨਹੀਂ ਹੁਣ।
ਨਹੀਂ ਆਉਂਦਾ। ਕਰ ਲਿਆ ਤੂੰ ਪੈਸੇ ਦੇ ਲਿਆ ਕੇ ਯਾਰ।
ਮੇਰੇ ਕੋਲ ਤਾਂ ਹੈ ਨਹੀਂ ਹਜੇ ਪੁੱਤ, ਜਦੋਂ ਹੋਣਗੇ ਉਦੋਂ ਦੇ ਦੂੰਗੀ।
ਡੈਡੀ, ਪੈਸੇ ਲਿਆ ਕੇ ਦਿਓ ਯਾਰ।
ਜਿੰਨੇ ਮਰਜ਼ੀ ਲੈਣੀ, ਸਿੱਧੀ ਗੱਲ।
ਲਿਆ ਕੇ ਦਿਓ ਪੈਸੇ ਯਾਰ। ਹਾਂ, ਇਹ ਤਾਂ ਦਿੰਦੀ ਨਹੀਂ ਕੋਈ ਨਾ, ਹੁਣ ਇਹਨੂੰ ਮੈਂ ਕੋਈ।
ਮੁੰਡਾ ਕਿੰਨਾ ਸੋਹਣਾ। ਹਾਂ। ਆਪਾਂ ਉੱਥੇ ਚੱਲ ਕੇ ਨਾ ਜੀ।
ਕਿੱਥੇ? ਨਹੀਂ, ਨਹੀਂ, ਟਾਇਰ ਪਵਾ ਹੁਣ ਦਾ, ਪਰ ਟਾਇਰ ਪਵਾ ਦੇਣੇ ਡੈਡੀ ਨੇ।
ਤਿਆਰ।
ਆ ਲੈ ਰੱਖ, ਡੈਡੀ ਲਿਆ ਆ ਪੈਸੇ।
ਮੈਨੂੰ ਆ ਜਵਾਕ ਜੇ ਤਾਂ
ਤੈਨੂੰ ਨਹੀਂ ਲੈ ਕੇ ਜਾਣਾ ਹੁਣ ਕਦੇ, ਮੈਂ ਤੇ ਡੈਡੀ ਜਾਇਆ ਕਰਾਂਗੇ। ਹਾਂ।
ਮੋਟਰਸਾਈਕਲ ਤੇ ਜਾਊਗਾ।
ਮੋਟਰਾਂ ਤੇ ਨਹੀਂ, ਉਹ ਗੱਡੀ ਤੇ ਜਾਵਾਂਗੇ। ਪੈਸੇ ਦਿੱਤੇ ਆ ਨਾ ਟਾਇਰ ਪਵਾਉਣ ਨੂੰ।
ਮੁੜਕਾ ਆਉਂਦਾ।
ਮੁੜਕਾ ਆਈ ਜਾਵੇ।
ਆਹੋ।
ਹਾਂ, ਤੇ ਮੁੜਕਾ ਆਉਂਦਾ ਕਿ ਉਹ ਪੈਸੇ ਦਿੱਤੇ ਨੂੰ ਮੁੜਕਾ ਆਉਂਦਾ ਤੈਨੂੰ?
ਆਹੋ।
ਹਾਂ, ਦਿੱਤੇ ਤਾਂ ਡੈਡੀ ਨੇ।
ਨਾ ਦਿੱਤੇ ਡੈਡੀ ਨੇ, ਲੁਕੋ ਕੇ ਰੱਖ ਲੈਂਦਾ ਉਹ ਵੀ।
ਉਹ ਟਾਇਰ ਤਾਂ ਆਹ ਇੱਧਰਲੀ ਆ ਸਟਿੱਪਣੀ ਵੀ ਜਾਣ ਵਾਲੀ ਕੋਈ ਆ। ਆ ਇੱਧਰਲਾ ਸੀ, ਆ ਸਟਿੱਪਣੀ ਵੀ ਜਾਣ ਵਾਲੀ ਆ, ਉਹਦੇ ਅੰਦਰ ਪਿਆ ਟਾਇਰ ਤਾਂ। ਹੋਰ ਇਹਦਾ ਪਹਿਲਾਂ ਘਸਿਆ ਪਿਆ ਸੀ, ਕਿੰਨਾ ਟਾਈਮ ਤਾਂ ਹੋ ਗਿਆ ਟਾਇਰ ਪਵਾਇਆਂ ਨੂੰ। ਆਹ ਪਾਟ ਗਿਆ ਸੀ ਸਾਰਾ। ਹੁਣ ਪਵਾ ਕੇ ਲਿਆਉਣਾ ਹੁਣ ਜਾ ਕੇ।
ਪਾ ਕੇ ਲਿਆਇਆ ਕੱਲ੍ਹ।
ਮੋਗੇ ਹੀ ਪਵਾ ਕੇ ਲਿਆਏ ਆ? ਪਹੁੰਚ ਗਏ ਆ ਗੁਰੂ ਨਾਨਕ ਵਾਲਿਆਂ ਦੇ ਮੋਗੇ, ਇੱਥੋਂ ਪਵਾਉਂਦੇ ਆ ਟਾਇਰ ਬਾਈ ਗੱਡੀ ਦੇ। ਹੁਣ ਟਾਇਰ ਦੇਖ ਲੈ ਪਵਾਈਏ ਕਿਹੜੇ, ਸੀਐਟ ਦੇ, ਪੋਲੋ ਦੇ ਜਾਂ ਕਿਹੜੇ, ਉਹ ਦੇਖਾਂਗੇ ਹੁਣ ਆਪਾਂ। ਲੈ ਲਏ ਆ ਟਾਇਰ ਆਪਾਂ ਜੇਕੇ ਦੇ ਰਾਇਲ। ਬਾਜ ਬੂਜ ਘੱਟ ਹੀ ਕਰਦਾ ਬਾਈ, ਕਹਿੰਦਾ ਕਰੀ ਜਾਂਦਾ ਜੀ। ਅੱਕੋ ਬਈ ਜੇਕੇ ਲੱਗਿਆ ਦੀ ਵੀਲ ਬੈਲੈਂਸਿੰਗ। ਆਹ ਬਾਹਲੀਆਂ ਮੈਨੂੰ ਲੱਗਦੀਆਂ ਲਾਲ ਵੱਧ ਆ ਉਹ, ਹਨਾ, ਬਾਹਲਾ ਬੈਲੈਂਸ ਹਿੱਲਿਆ ਪਿਆ ਸੀਗਾ। ਸੋ ਅੱਜ ਆਪਾਂ ਆਏ ਸੀਗੇ ਮੋਗੇ, ਆਪਣੇ ਵਾਲੀ ਗੱਡੀ ਦੇ ਟਾਇਰ ਪਵਾਉਣੇ ਸੀਗੇ। ਮਗਰ ਹੋਰ ਵੀ ਦੁਕਾਨਾਂ ਸੀਗੀਆਂ ਬਹੁਤ ਨਾਮੀ ਨਾਮੀ, ਪਰ ਆਪਾਂ ਨੂੰ ਆਹ ਬਾਈ ਹੁਣਾਂ ਦੀ ਜਿਹੜਾ ਰੇਟ ਆ ਉਹ ਬਹੁਤ ਵਧੀਆ ਲੱਗਿਆ। ਤੇ ਕੀ ਕੁਝ ਹੋਰ ਮਿਲਦਾ, ਲਾਏ ਲੂਏ ਸਾਰਾ ਕੁਝ, ਟਾਇਰ ਟੂਰ ਕੀ ਰੇਟ ਆ, ਆਜੋ ਫਿਰ ਬਾਈ ਨਾਲ ਕਰਾਂਗੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੋ? ਠੀਕ ਪੈ ਗਏ ਟਾਇਰ?
ਜਮਾ ਠੀਕ, ਜਮਾ ਠੀਕ ਪੈ ਗਏ, ਓਕੇ ਰਿਪੋਰਟਾਂ ਬਾਈ।
ਵਧੀਆ ਰਹਿ ਗਏ? ਓਕੇ ਭਰਾ, ਬਹੁਤ ਧੰਨਵਾਦ, thank you,
ਤੇ ਇੱਕ ਤੁਹਾਡਾ ਰੇਟ ਬਾਈ ਸਾਰਿਆਂ ਨਾਲੋਂ ਜਾਇਜ਼ ਸਾਨੂੰ ਲੱਗਿਆ, ਵੱਡੀ ਜਿਹੜੀ ਮੇਨ ਗੱਲ ਆ।
ਬਹੁਤ ਧੰਨਵਾਦ, thank you.
ਤੇ ਹੋਰ ਆਪਣੇ ਵੀਲ ਬੂਲ ਬਾਈ
ਅਲਾਈ ਵੀਲ ਵੀ ਮਿਲਦੇ ਆ, ਟਾਇਰ ਵੀ ਮਿਲਦੇ ਆ।
ਤੇ ਰੇਟ ਰੂਟ ਬਾਈ ਇਹਨਾਂ ਦਾ?
ਪਲਾਟੀ ਕੰਪਨੀ ਦੇ alloy wheel main Planti company ਦੇ ਅਲਾਈ ਵੀਲ ਮਿਲਦੇ ਆ ਵੀਰੇ, ਠੀਕ ਹੈ।
Planti company, ਉਹ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਆ ਬਾਈ?
15-16 ਕੁ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ।
ਠੀਕ ਆ, ਆਜੋ ਫਿਰ ਨਿਗਾਹ ਮਾੜੀ ਜਿਹੀ ਮਰਾ ਦਿਓ ਬਾਈ, ਕੀ ਕਿਹੜੇ ਕਿਹੜੇ ਕੰਪਨੀ ਦੇ ਟਾਇਰ ਆ ਤੇ ਮਾੜਾ ਮਾੜਾ ਰੇਟ ਵੀ ਬਾਈ ਉਹ ਦੱਸਿਓ
ਆਪਣੇ ਕੋਲ ਇਹ ਵੀ ਜਿਵੇਂ ਯੋਕੋਹਾਮਾ ਹੋ ਗਿਆ ਵੀਰੇ, ਅਪੋਲੋ ਹੋ ਗਿਆ, ਗੁੱਡਈਅਰ ਹੋ ਗਿਆ, ਬ੍ਰਿਜਸਟੋਨ ਹੋ ਗਿਆ, ਐਮਰਫ, ਤਕਰੀਬਨ ਸਾਰੀਆਂ ਆਲਮੋਸਟ ਸਾਰੀਆਂ ਕੰਪਨੀਆਂ ਦੇ ਟਾਇਰ ਮਿਲਦੇ।
ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਆ ਬਾਈ?
ਇਹ ਸ਼ੁਰੂ ਹੋ ਜਾਂਦੇ ਆ ਵੀਰੇ ਤਕਰੀਬਨ 2000 2200 ਤੋਂ।
ਠੀਕ ਆ।
ਨਵੇਂ ਟਾਇਰ ਹੀ ਪਾਉਣੇ ਚਾਹੀਦੇ ਆ। ਅੱਜ ਕੱਲ੍ਹ 250 ਰੁਪਏ ਕਿਲੋ ਵਾਲੇ ਨਾ ਪਵਾਇਓ ਭਰਾਵਾ, ਜਾਨ ਤੋਂ ਉੱਤੇ ਪੈਸਾ ਨਹੀਂ ਆ, ਠੀਕ ਹੈ ਨਾ ਭਰਾ?
ਖਾਸ ਅਸੀਂ ਵੀ ਪਹਿਲਾਂ ਗਏ ਸੀ, ਅਸੀਂ ਆਉਣ ਸਾਰ ਬਾਈ ਨੂੰ ਕਿਹਾ ਸਾਨੂੰ ਪੁਰਾਣੇ ਦਿਖਾ ਜਿਹੜੇ ਚੱਲੇ ਵੇ ਆ, ਪਰ ਜਦੋਂ ਦੇਖਿਆ ਫਰਕ ਬਾਈ 4-5 ਹਜ਼ਾਰ ਦਾ ਹੀ ਪੈਂਦਾ ਸਾਰਾ, ਹਨਾ?
ਹਾਂ, ਠੀਕ ਹੈ ਨਾ ਭਰਾ? ਹਾਂਜੀ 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 ਵੀਰੇ, ਚੀਜ਼ ਵਧੀਆ ਪਾਓ ਵੀਰੇ, ਵਧੀਆ ਚੱਲੂਗੀ, ਠੀਕ ਹੈ ਨਾ।
ਤੇ ਚੀਜ਼ ਵਧੀਆ ਬਾਈ ਦੀ। ਤੇ ਆਹ ਲਾਏ ਵੀਲ ਦਿਖਾਉਣੇ ਆ ਹੁਣ ਬਾਈ ਹੁਣਾਂ ਕੋਲੇ ਤੁਹਾਨੂੰ।
ਅੱਜ ਕੱਲ੍ਹ ਲੇਟੈਸਟ ਮਾਡਲ ਚੱਲ ਰਿਹਾ ਪਲਾਟੀ ਕੰਪਨੀ ਦਾ ਵੀਰੇ, ਬਹੁਤ ਸੋਹਣਾ।
ਠੀਕ ਆ ਬਾਈ।
ਇਹ ਸਨੇਕ 'ਚ ਚੱਲ ਰਿਹਾ ਪਲਾਟੀ, ਇਹ ਵੀ ਪਲਾਟੀ। ਜ਼ਿਆਦਾਤਰ ਦੁਕਾਨਾਂ ਤੇ ਵੀਰੇ ਵਾਸਨ ਵੋਸਨ ਹੀ ਵੇਚਦੇ ਆ, ਉਹ ਬਾਅਦ 'ਚ ਇੱਕ ਅਲੋਏ ਵੀ ਟੁੱਟ ਜਾਂਦਾ ਨਾ, ਉਸ ਤੋਂ ਬਾਅਦ ਸਾਰਾ ਸੈੱਟ ਹੀ ਬਦਲਾਉਣਾ ਪੈਂਦਾ।
ਤੇ
ਪਲਾਟੀ ਕੰਪਨੀ ਦਾ ਅਲੋਏ ਆ ਜਿਹੜਾ, ਇਹ ਛੇਤੀ ਕਿਤੇ ਟੁੱਟਦਾ ਨਹੀਂ ਵੀਰੇ।
ਆਪਣੇ ਕੋਲੇ ਲਾਈ ਵੀਲ ਸੈਕੰਡ ਹੈਂਡ ਵੀ ਮਿਲ ਜਾਂਦੇ ਆ ਬਾਈ?
ਹਾਂਜੀ ਵੀਰੇ, ਤਕਰੀਬਨ ਸੈਕਿੰਡ ਹੈਂਡ ਵੀ ਜਿਵੇਂ ਸੈਕਿੰਡ ਹੈਂਡ ਇੱਧਰ ਆ ਜਾਂਦੇ ਆ, ਵੈਨਿਊ ਦੇ ਓਰੀਜਨਲ ਹੋ ਗਏ, ਇਨੋਵਾ ਕ੍ਰਿਸਟਾ ਦੇ ਓਰੀਜਨਲ ਹੋ ਗਏ, ਬਰੇਜ਼ਾ ਦੇ ਓਰੀਜਨਲ ਹੋ ਗਏ, ਵਰਨਾ ਦੇ ਓਰੀਜਨਲ ਹੋ ਗਏ।
ਸੈਕੰਡ ਹੈਂਡ ਕਿਹੜੇ ਆ ਦਿਖਾ ਦਿਓ ਮਾੜੇ ਜਿਹੇ ਉਹ ਵੀ। ਠੀਕ ਆ ਜੀ। ਇਹ ਕੀ ਹਿਸਾਬ ਕਿਤਾਬ ਆ ਬਾਈ ਇਹਨਾਂ ਦਾ?
ਇਹ ਵੀ ਤਕਰੀਬਨ 15-16 ਕੁ ਹਜ਼ਾਰ ਤੋਂ ਸੈੱਟ ਹੀ ਸ਼ੁਰੂ ਹੋ ਜਾਂਦਾ। ਜਿਵੇਂ ਫੋਰਚੂਨਰ ਦਾ ਹੋ ਗਿਆ, ਸੈਕਿੰਡ ਹੈਂਡ ਅਲਾਈ ਵੀਲ ਵੀ ਮਿਲ ਜਾਂਦੇ ਆ।
ਠੀਕ,
ਜਿਹੜਾ ਵੀ ਭਰਾ ਕੋਈ ਪੁਰਾਣੇ ਟਾਇਰ ਜਾਂ ਨਵੇਂ ਅਲਾਈ ਵੀਲ ਸਾਡੇ ਕੋਲ ਪਾਉਂਦੇ ਆ, ਠੀਕ ਹੈ, ਉਹਨਾਂ ਨੂੰ ਵੀਲ ਬੈਲੈਂਸਿੰਗ ਅਲਾਈਨਮੈਂਟ ਤਕਰੀਬਨ ਆਲਮੋਸਟ ਕੰਪਨੀ ਵੱਲੋਂ ਫ੍ਰੀ ਕਰਾਓ, ਠੀਕ ਹੈ।
ਹਾਂਜੀ, ਬਸ ਠੀਕ ਆ। ਵੱਡੀ ਆਫਰ ਆ ਬਾਈ ਕੋਲੇ ਇਹ।
Thank.
ਆਪਣਾ ਕਈ ਵਾਰੀ 1000 1500 ਅੱਡ ਲੱਗ ਜਾਂਦਾ ਹੁੰਦਾ, ਉਹ ਬਾਈ ਹੁਣਾਂ ਚੀ ਫ੍ਰੀ ਕਰਕੇ ਦਿੰਦੇ ਆ ਬਾਈ ਹੁਣੀ ਉਹ। ਤੇ ਬਾਈ ਹੁਣਾਂ ਦੀ ਜਿਹੜੀ ਲੋਕੇਸ਼ਨ ਆ ਉਹ ਤੁਹਾਨੂੰ ਬਹੁਤ ਸੌਖੀ ਮਿਲ ਜਾਣੀ ਆ। ਜਿਹੜੀ ਇੱਥੇ ਮੋਗੇ ਸਰਕਾਰੀ ITI ਆ, ਉਹਦੇ ਜਮਾ ਗੇਟ ਨੂੰ ਗੇਟ ਸਾਹਮਣਾ ਬਾਈ ਹੁਣਾਂ ਦਾ, ਉਹਦੀ ਜਮਾ ਆਪੋਜ਼ਿਟ ਸਾਈਡ ਬਾਈ ਹੁਣਾਂ ਦੀ ਜਿਹੜੀ ਸ਼ਾਪ ਆ, ਗੁਰੂ ਨਾਨਕ ਟਾਇਰ ਹਨਾ ਬਾਈ ਜੀ? ਤੇ ਇੱਕ ਵਾਰੀ ਜਰੂਰ ਆਇਓ ਬਾਈ ਹੁਣਾਂ ਕੋਲੇ, ਟਾਇਰ ਪਵਾਉਣੇ ਆ, ਅਲਾਏ ਵੀਲ ਪਵਾਉਣੇ ਆ ਜਾਂ ਵੀਲ ਬੈਲੈਂਸਿੰਗ ਕਰਾਉਣੀ ਆ, ਸਾਰਾ ਕੁਝ ਬਾਈ ਹੁਣੀ ਕਰਦੇ ਆ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਤੇ ਇੱਕ ਵਾਰੀ ਜਰੂਰ ਬਾਈ ਹੁਣਾਂ ਨੂੰ ਸੇਵਾ ਦਾ ਮੌਕਾ ਦਿਓ, ਅੱਜ ਆਪਾਂ ਤਾਂ ਦਿੱਤਾ ਤੇ ਬਹੁਤ ਵਧੀਆ ਡੀਲ ਲੱਗੀ ਬਾਈ।
ਬਹੁਤ ਧੰਨਵਾਦ ਵੀਰੇ।
ਓਕੇ ਬਾਈ।
Thank you, thank you, thank you, thank you.
Okay.